ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਪਰੇਅ ਕਰੀ ਜਾਂਦੇ ਆ ਜੀ ਮੂੰਗੀ ਤੇ। ਇਹ ਤੇ ਕਰੀ ਜਾਂਦੇ ਆ ਜੀ ਲੈਮਡਾ ਪਲੱਸ ਫੰਗੀਸਾਈਡ, ਜੇ you company ਦਾ ਜੀ। ਚੱਲੀ ਜਾਂਦਾ ਪ੍ਰੋਸੈਸ। ਤੇ ਥੋੜ੍ਹੇ ਪੰਪ ਝਟਕੇ ਮਾਰਦਾ, ਬੈਲਟ ਕਸਣ ਲੱਗ ਗਏ। ਗਰਮੀ ਬਹੁਤ ਜ਼ਿਆਦਾ ਹੈ ਜੀ, ਬਹੁਤ ਹੀ ਅੰਤਾਂ ਦੀ ਗਰਮੀ ਹੈ। ਧੁੱਪ ਕਿੰਨੀ ਮੂੰਹ ਨਹੀਂ ਹੁੰਦਾ। ਉਧਰ ਲੇਬਰ ਲੱਗੀ ਪਈ ਹੈ ਸਾਡੇ ਗੰਦ ਕੱਢਣ ਮੰਡੀ ਦੀ, ਤਾਂ ਆਪਣਾ ਗੁਆਂਢੀ ਸੇਵਕ ਬਰਾੜ ਤੇ ਸੰਦੀਪ ਕਰੀ ਜਾਂਦੇ ਆ ਸਪਰੇਅ। ਡੈਡੀ ਉਧਰ ਟਿੱਬੇ ਤੇ ਥੋੜ੍ਹੇ ਸੀਗਾ ਤੇ ਉਹ ਤੇ ਤੂੰ ਸਾੜਨਾ ਹੀ ਕਰੀ ਜਾਂਦੇ। ਐਸ ਮੂੰਗੀ ਤਾਂ ਕਰਤੀ ਪਹਿਲਾਂ, ਅੱਜ ਜੇ you the spray ਕਰੀ ਜਾਂਦੇ ਆ ਸਾਰੀ। ਤੇ ਫੰਗੀਸਾਈਡ ਬਹੁਤ ਜ਼ਿਆਦਾ ਅਟੈਕ ਹੋ ਗਿਆ ਤੇ ਫੰਗੀਸਾਈਡ ਸਾਰਾ ਕਾਸੇ ਦਾ ਹੀ ਅਟੈਕ ਹੋ ਗਿਆ, ਐਂ ਹੋ ਗਈ ਜੀ ਇਹ ਜਮਾ ਅੱਜ ਜ਼ੀਰੋ ਹੈ। ਤਾਂ ਤੁਹਾਨੂੰ ਦੋ ਤਿੰਨਾਂ ਦਿਨਾਂ ਨੂੰ ਇਹਦਾ ਰਿਜ਼ਲਟ ਦਿਖਾਵਾਂਗੇ ਕਿ ਕਿਵੇਂ ਕੰਪਨੀ 'ਚ ਦਮ ਹੈਗਾ ਕਿ ਹੈ ਨਹੀਂ, ਪਤਾ ਲੱਗ ਜੂ ਆਪਾਂ ਨੂੰ। ਹੁਣ ਤਾਂ ਪ੍ਰੋਡਕਟ ਬਹੁਤ ਵਧੀਆ ਇਹਦੇ ਜੇ ਯੂ ਦੇ, ਪਰ ਇਹ 'ਚ ਕਣ ਕੰਡਾ ਲੱਗ ਜੂ ਪਤਾ ਦੋ ਇੱਕ ਦੋ ਦਿਨਾਂ 'ਚ। ਤੇ ਕੱਲ੍ਹ ਨੂੰ ਗੰਦ ਕੱਢਤਾ ਹੈ ਤੇ ਕੱਲ੍ਹ ਨੂੰ ਸੀਲਰ ਮਾਰ ਦਿਆਂਗੇ ਵਿੱਚ ਅਠਾਰਾਂ ਇੰਚੀ ਪਾੜੇ ਤੇ ਆ, ਫਿਰ ਹੋਰ ਫਰਕ ਪੈ ਜੂਗਾ। ਇੰਨਾ ਮੀਂਹ ਪੈ ਗਿਆ, ਇੰਨਾ ਸਾਰਾ ਕੁਛ ਹੋ ਗਿਆ ਤਾਂ ਗਰਮੀ ਫੇਰ ਵੀ ਨਹੀਂ ਘਟ ਰਹੀ ਹੈ, ਪਤਾ ਨਹੀਂ ਕੀ ਗੱਲ ਹੈ। ਬਹੁਤ ਜ਼ਿਆਦਾ ਧੁੱਪ ਕਿੰਨੀ ਝਾਕੀਦਾ ਨਹੀਂ, ਭੜਾਸ ਹੀ ਵੱਜੀ ਪਈ ਹੈ ਜਮਾਂ। ਰੱਬਾ ਇੰਨੀ ਗਰਮੀ ਨਾ ਕਰ, ਕਿਸਾਨਾਂ ਦਾ ਕੰਮ ਬਹੁਤ ਔਖਾ ਹੈ, ਨਾ ਸਰਦਾ ਤੇ ਨਾ ਕਰੀਦਾ। ਇਹ ਗੱਲ ਹੋਈ ਪਈ ਹੈ ਕਿਸਾਨਾਂ ਨਾਲ ਹੁਣ। ਜਾਣ ਤਾਂ ਵਿਚਾਰੇ ਜਾਣ ਕਿੱਧਰ।
ਮੈਨੂੰ ਤਾਂ ਐਂ ਲੱਗਦਾ ਕਿ ਇੰਨਾ ਜਿਵੇਂ ਤਾਂ ਪੜਾਅ ਜਿਹੀ ਵੱਜੀ ਪਈ ਹੈ, ਕਿਤੇ ਮੀਂਹ ਮੂੰਹ ਪਈ ਜਾਂਦੇ ਆ, ਤੇ ਕੱਢੀ ਜਾਂਦਾ ਕੜੈਲ। ਕੱਲ੍ਹ ਆਪਣੇ ਪਿੰਡ ਪਿੰਡ ਤੇ ਪਾ ਕੇ ਗਿਆ, ਤਿੰਨ ਚਾਰ ਉਂਗਲਾਂ ਪਿੰਡ ਰੜਿਆ ਏ, ਐਸ ਤੇ ਕਰਤੀ ਤੇ ਦੋ ਕਰਤੀਆਂ ਇਹ ਯੂਰੀਆਂ। ਤੁਹਾਨੂੰ ਦਿਖਾਉਂਦਾ ਮੈਂ ਕਿਹੜੇ ਪ੍ਰੋਡਕਟ, ਮੈਨੂੰ ਪੂਰੇ ਨਾਂ ਤਾਂ ਨਹੀਂ ਆਉਂਦੇ। ਇੱਕ ਆਹ ਕੀਤੀ ਆ ਨੋਵੋ ਜੈਡ, ਸੁੰਡੀ ਸਾਂਡੀ ਸਾਰੇ ਕਾਸੇ ਵਾਸਤੇ। ਕਪਰਫੋਨੋ ਫਾਸ ਮਿਨਿਸਟਰ ਇਹ ਕੀਤੀ ਆ। ਨਾਲ ਆਹ ਪਾਇਆ ਇੱਕ ਜੇਜੂ ਦਾ ਹੀ ਤੇ ਜੇਜੂ ਦਾ ਹੀ ਝੋਲਾ। ਵੇਖੋ ਹੁਣ ਇਹਨਾਂ ਦਾ, ਇਹਨੂੰ ਹਰੀ ਸੁੰਡੀ, ਗੋਹ ਪਾਈ ਸੁੰਡੀ, ਜਾਲੇ ਆਈ ਫਲ ਚੱਕਦੀ ਆਉਂਦੀ, ਇਹਨੂੰ ਸਾਰੀਆਂ ਹੀ ਪੈ ਰਹੀਆਂ। ਕੀ ਕੀਤਾ ਜਾਵੇ ਜੀ, ਜ਼ਿਮੀਂਦਾਰ ਮਰਿਆ, ਨਾ ਕਰੇ ਬਿਨਾਂ ਸਰਦਾ ਤੇ ਨਾ ਹੀ ਕਰਨ ਨੂੰ ਜੀ ਕਰਦਾ, ਕਿਉਂਕਿ ਬਾਹਲਾ ਹੀ ਅਟੈਕ ਹੈ ਹਰੇਕ ਬਿਮਾਰੀ ਦਾ, ਬਾਹਲਾ ਹੀ ਅਟੈਕ ਹੈ, ਕੋਈ ਕੰਟਰੋਲ 'ਚ ਨਹੀਂ ਹੋ ਰਹੀ, ਕੋਈ ਸਪਰੇਅ ਅਸਰ ਨਹੀਂ ਕਰ ਰਹੀ ਜੀ। ਕੀ ਕੀਤਾ ਜਾਵੇ? ਇਹ ਤਾਂ ਮੈਨੂੰ ਲੱਗਦਾ ਆਪਦੀਆਂ ਜੈਵਿਕ ਹੀ ਤਿਆਰ ਕਰਨੀਆਂ ਪਿਆ ਕਰਨੀਆਂ, ਕਿਉਂਕਿ ਇਹਨਾਂ 'ਚ ਤਾਂ ਕਣ ਕੰਡੇ ਸਪਰੇਆਂ 'ਚ ਲੱਗਦਾ ਮੁੱਕਦੇ ਜਾਂਦੇ ਆ। ਹੁਣ ਇਹ 'ਤੇ ਆਪਣਾ ਥੋੜ੍ਹਾ ਜਿਹਾ ਭਰੋਸਾ ਹੈਗਾ ਤੇ ਤੇ ਤੁਹਾਨੂੰ ਵੀ ਪਰਸੋਂ ਰਿਜ਼ਲਟ ਵਿਖਾਵਾਂਗੇ। ਉਹਨਾਂ ਨੇ ਤਾਂ ਕੱਲ੍ਹ ਦਾ ਹੀ ਆਖਿਆ ਸੀ, ਪਰ ਮੈਂ ਕਹਿੰਦਾ ਕਿ ਦੋ ਦਿਨ ਲੱਗ ਜਾਂਦੇ ਆ ਕਿਸੇ ਵੀ ਚੀਜ਼ 'ਤੇ, ਫੇਰ ਮੋੜ ਪੈਂਦਾ। ਉਹ ਚੱਲ ਪਏ ਕਰਨ। ਜ਼ਿਮੀਂਦਾਰ ਨੂੰ ਇੰਨੀ ਗਰਮੀ 'ਚ ਵੀ ਲੱਗਣਾ ਪੈਂਦਾ। ਐਂ ਤਾਂ ਕਹਿ ਦਿੰਦੇ ਕਿ ਜੱਟ ਦੀ ਜੂਨ ਬੁਰੀ, ਕੀ ਕਰੇ ਜ਼ਿਮੀਂਦਾਰ, ਕਿਉਂਕਿ ਇਹਨੂੰ ਤਾਂ ਕਰਨੀ ਪਊ ਕੰਮ। ਠੀਕ ਹੈ ਜੀ, ਤੁਹਾਨੂੰ ਪਰਸੋਂ ਦਿਖਾਵਾਂਗੇ, ਇਹਦੀ ਮੂੰਗੀ ਦੀ ਵੀਡੀਓ ਪਾਵਾਂਗੇ, ਹੁਣ ਪਰਸੋਂ ਲਾਈਵ ਹੋਵਾਂਗੇ। ਇਹਦੇ 'ਚ ਮੂੰਗੀ 'ਚ ਆ ਕੇ ਕਿਵੇਂ ਫਰਕ ਹੈ ਕਿ ਨਹੀਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰੋ ਜੀ ਤੁਹਾਡੇ ਭਰਾ ਨੂੰ, ਫੇਰ ਹੀ ਗੱਲ ਬਣਨੀ ਹੈ। ਅੱਜ ਆਪਾਂ ਇੱਕ ਗੰਨ ਨਾਲ ਕਰੀ ਜਾਂਦੇ ਹਾਂ ਸਪਰੇਅ, ਪਹਿਲਾਂ ਫੁਹਾਰਿਆਂ ਨਾਲ ਕੀਤੀ ਸੀ, ਹੁਣ ਗੰਨ ਨਾਲ ਕਰਦੇ ਹਾਂ।
ਧੂੜ ਬਹੁਤ ਵਧੀਆ ਬਣਾ ਰਹੀ ਹੈ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰਿਓ ਸ਼ੇਅਰ, ਲਾਈਕ, ਸਪੋਰਟ ਕਰਿਓ, ਸਬਸਕ੍ਰਾਈਬ, ਫੋਲੋ ਕਰਿਓ। ਇੱਕ ਕਮੈਂਟ ਜ਼ਰੂਰ ਦੱਸਿਓ ਕਿ ਦਵਾਈਆਂ ਦਾ ਸਹੀ ਹੈ ਸਿਸਟਮ, ਸਹੀ ਕਰ ਰਹੇ ਹਾਂ। ਠੀਕ ਹੈ, ਗੁਰਪ੍ਰੀਤ ਸਿੰਘ ਖੋਸਾ, ਠੀਕ ਹੈ ਜੀ।